ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਮਨਦੀਪ ਕੌਰ, ਪੰਜਾਬੀ ਵਿਭਾਗ, ਹੰਸ ਰਾਜ ਮਹਿਲਾ ਮਹਾਂਵਿਦਿਆਲਿਆ ਜਲੰਧਰ। ਬੀਏ ਸਮੈਸਟਰ ਚੌਥਾ ਦੇ ਵਿਦਿਆਰਥੀਆਂ ਦੇ ਸਿਲੇਬਸ ਦਾ ਹਿੱਸਾ ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ ਬਾਰੇ ਗੱਲਬਾਤ ਕਰਾਂਗੇ। ਗੁਰਮੁਖੀ ਲਿਪੀ ਬਾਰੇ ਗੱਲ ਕਰਨ ਤੋਂ ਪਹਿਲਾਂ ਲਿਪੀ ਬਾਰੇ ਵਿਚਾਰ ਕਰਾਂਗੇ ਕਿ ਲਿਪੀ ਕਿਹਨੂੰ ਕਹਿੰਦੇ ਆ। ਲਿਪੀ ਕਿਸੇ ਭਾਸ਼ਾ ਦਾ ਲਿਖਣ ਪ੍ਰਬੰਧ ਹੁੰਦਾ। ਜਦੋਂ ਅਸੀਂ ਕਿਸੇ ਭਾਸ਼ਾ ਨੂੰ ਲਿਖਦੇ ਹਾਂ, ਜਿਨ੍ਹਾਂ ਚਿੰਨ੍ਹਾਂ ਦੇ ਰਾਹੀਂ ਅਸੀਂ ਉਹਨੂੰ ਅੰਕਿਤ ਕਰਦੇ ਹਾਂ, ਉਹ ਜਿਹੜੀ ਲਿਖਣ ਕਲਾ ਦੀ ਤਰਤੀਬ ਹੈ, ਉਹਨੂੰ ਅਸੀਂ ਲਿਪੀ ਕਹਿ ਦਿੰਦੇ ਹਾਂ। ਅਤੇ ਹਰ ਭਾਸ਼ਾ ਦੀ ਆਪਣੀ ਇੱਕ ਲਿਪੀ ਹੁੰਦੀ ਹੈ। ਹਰ ਭਾਸ਼ਾ ਇੱਕ ਭਾਸ਼ਾ ਦੂਜੀ ਭਾਸ਼ਾ ਤੋਂ ਵੱਖਰੀ ਹੈ ਅਤੇ ਹਰ ਭਾਸ਼ਾ ਦੇ ਕੋਲ ਆਪਣੀ ਇੱਕ ਵੱਖਰੀ ਲਿਪੀ ਵੀ ਹੈਗੀ। ਇਹ ਵੱਖਰੀ ਲਿਪੀ ਉਸ ਭਾਸ਼ਾ ਵਿਸ਼ੇਸ਼ ਦੀਆਂ ਬੋਲਣ ਲਿਖਣ ਦੀਆਂ ਲੋੜਾਂ ਨੂੰ ਪੂਰੀਆਂ ਕਰਦੀ ਹੈ। ਜਦੋਂ ਅਸੀਂ ਅੰਗਰੇਜ਼ੀ ਦੀ ਗੱਲ ਕਰਦੇ ਹਾਂ ਤਾਂ ਉਹ ਰੋਮਨ ਵਿੱਚ ਲਿਖੀ ਜਾਂਦੀ ਹੈ, ਹਿੰਦੀ ਦੀ ਗੱਲ ਕਰਦੇ ਹਾਂ ਤਾਂ ਦੇਵਨਾਗਰੀ ਲਿਪੀ ਵਿੱਚ ਲਿਖੀ ਜਾਂਦੀ ਹੈ, ਪੰਜਾਬੀ ਦੀ ਗੱਲ ਕਰਦੇ ਹਾਂ ਤਾਂ ਉਹ ਗੁਰਮੁਖੀ ਲਿਪੀ ਵਿੱਚ ਲਿਖੀ ਜਾਂਦੀ ਹੈ। ਕਈ ਥਾਵਾਂ 'ਤੇ ਇਹ ਸ਼ਾਹਮੁਖੀ ਵਿੱਚ ਵੀ ਲਿਖੀ ਜਾਂਦੀ ਹੈ। ਗੁਰਮੁਖੀ ਅਜਿਹੀ ਲਿਪੀ ਹੈ ਜਿਹਦੇ ਬਾਰੇ ਅਸੀਂ ਇਹ ਮੰਨਦੇ ਹਾਂ ਕਿ ਪੰਜਾਬੀ ਭਾਸ਼ਾ ਨੂੰ ਲਿਖਣ ਦੇ ਲਈ ਸਭ ਤੋਂ ਵਧੇਰੇ ਸਮਰੱਥ ਜਿਹੜੀ ਲਿਪੀ ਹੈ ਉਹ ਗੁਰਮੁਖੀ ਹੈ। ਇਹਦੀਆਂ ਵਿਸ਼ੇਸ਼ਤਾਵਾਂ ਕਰਕੇ ਇਹ ਪੰਜਾਬੀ ਭਾਸ਼ਾ ਦੀਆਂ ਲਿਖਣ ਦੀਆਂ ਲੋੜਾਂ ਨੂੰ ਪੂਰੀਆਂ ਕਰਦੀ ਹੈ। ਲਿਪੀ ਦਾ ਅਧਿਐਨ ਜਿਸ ਅਨੁਸ਼ਾਸਨ ਵਿੱਚ ਕੀਤਾ ਜਾਂਦਾ, ਉਹਨੂੰ ਆਰਥੋਗ੍ਰਾਫੀ ਕਹਿ ਦਿੰਦੇ ਆ ਅਤੇ ਪੰਜਾਬੀ ਅਤੇ ਗੁਰਮੁਖੀ ਲਿਪੀ ਦਾ ਆਪਣਾ ਬਹੁਤ ਖੂਬਸੂਰਤ ਰਿਸ਼ਤਾ। ਪੰਜਾਬੀ ਭਾਸ਼ਾ ਜਿਹੜੀ ਆ ਉਹ ਗੁਰਮੁਖੀ ਲਿਪੀ ਵਿੱਚ ਲਿਖੀ ਜਾਂਦੀ ਹੈ ਅਤੇ ਗੁਰਮੁਖੀ ਇਹਨੂੰ ਇਸ ਲਈ ਕਿਹਾ ਜਾਂਦਾ ਕਿ ਕਿਉਂਕਿ ਇਹ ਗੁਰੂਆਂ ਦੇ ਮੁਖ ਤੋਂ ਨਿਕਲੀ ਹੈ। ਗੁਰੂ ਸਾਹਿਬਾਨ ਨੇ ਇਹਨੂੰ ਇੱਕ ਤਰਤੀਬ ਦਿੱਤੀ, ਇੱਕ ਵਿਗਿਆਨਿਕ ਪੱਧਰ ਦੇ ਉੱਤੇ ਇੱਕ ਇਹਨੂੰ ਇਹਦੇ ਵਿੱਚ ਵਿਗਿਆਨਿਕਤਾ ਪਾ ਕੇ ਇਹਦੇ ਵਿੱਚੋਂ ਬਹੁਤ ਸਾਰੀਆਂ ਊਣਤਾਈਆਂ ਨੂੰ, ਬਹੁਤ ਸਾਰੀਆਂ ਕਮੀਆਂ ਨੂੰ ਇਹਨਾਂ ਨੇ ਮਨਫੀ ਕੀਤਾ। ਗੁਰੂ ਸਾਹਿਬਾਨ ਦੀ ਗੱਲ ਕੀਤੀ ਜਾਏ ਤਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਪੱਟੀ ਜਿਹੜੀ ਆ ਉਹ ਪੈਂਤੀ ਦਾ ਆਧਾਰ ਬਣਦੀ ਹੈ। ਗੁਰੂ ਅੰਗਦ ਦੇਵ ਜੀ ਨੇ ਇਹਦੇ ਵਿੱਚ ਪੰਜਾਬੀ ਲਿਖਣ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਉਹਨਾਂ ਨੂੰ ਇੱਕ ਨਿਸ਼ਚਿਤ ਤਰਤੀਬ ਦਿੱਤੀ। ਜਦੋਂ ਅਸੀਂ ਇਸ ਲਿਪੀ ਦਾ ਮੌਜੂਦਾ ਵਿਗਿਆਨਿਕ ਰੂਪ ਦੇਖਦੇ ਹਾਂ ਤਾਂ ਇਹਦੇ ਵਿੱਚੋਂ ਸਾਨੂੰ ਗੁਰੂ ਸਾਹਿਬਾਨ ਦੀ ਵਿਗਿਆਨਿਕ ਸੂਝ-ਬੂਝ ਵੀ ਵੇਖਣ ਨੂੰ ਮਿਲਦੀ ਹੈ। ਗੁਰਮੁਖੀ ਲਿਪੀ ਦੀ ਗੱਲ ਕਰਦੇ ਹਾਂ ਤਾਂ ਇਹਦੀਆਂ ਵਿਸ਼ੇਸ਼ਤਾਵਾਂ ਕੀ ਨੇ? ਇੱਕ ਨਿਸ਼ਚਿਤ ਅੱਖਰ ਕ੍ਰਮ, ਖਾਕਾ, ਸਵਰ ਵਾਹਕ, ਲਗਾ ਮਾਤਰਾਵਾਂ, ਇਹ ਸਾਰਾ ਕੁਛ ਇਹਦੇ ਵਿੱਚ ਆ ਜਾਂਦਾ। ਇਸ ਤੋਂ ਇਲਾਵਾ ਵਿਸ਼ਰਾਮ ਚਿੰਨ੍ਹ ਇਹਦੀਆਂ ਵਿਸ਼ੇਸ਼ਤਾਵਾਂ ਦੇ ਵਿੱਚ ਸ਼ਾਮਲ ਨੇ। ਸਭ ਤੋਂ ਪਹਿਲਾਂ ਅੱਖਰ ਕ੍ਰਮ ਦੀ ਗੱਲ ਕਰਾਂਗੇ ਕਿ ਗੁਰਮੁਖੀ ਦੇ ਜਿੰਨੇ ਵੀ ਅੱਖਰ ਨੇ, ਇਹਨਾਂ ਨੂੰ ਇੱਕ ਕ੍ਰਮ ਦੇ ਵਿੱਚ ਲਿਖਿਆ ਜਾਂਦਾ। ਮੁਕੰਮਲ ਜਿਹੜੀ ਲਿਪੀ ਹੈਗੀ ਆ ਉਹਦੇ ਵਿੱਚ ਅਸੀਂ ਇਸ ਨੂੰ ਪੈਂਤੀ ਅੱਖਰੀ ਕਹਿੰਦੇ ਹਾਂ ਕਿਉਂਕਿ ਇਹਦੇ ਅੱਖਰ ਪੈਂਤੀ ਨੇ। ਫਾਰਸੀ ਦੀਆਂ ਧੁਨੀਆਂ ਇਹਦੇ ਵਿੱਚ ਬਾਅਦ ਵਿੱਚ ਐਡ ਹੁੰਦੀਆਂ, ਲਗਾ ਮਾਤਰਾਵਾਂ ਜਿਹੜੀਆਂ ਆ ਉਹਨਾਂ ਨੂੰ ਅਸੀਂ ਇਸ ਤਰਤੀਬ ਦੇ ਵਿੱਚ ਸ਼ਾਮਲ ਨਹੀਂ ਕਰਦੇ। ਇਸ ਤਰਤੀਬ ਜਾਂ ਇਸ ਅੱਖਰ ਕ੍ਰਮ ਨੂੰ ਜਦੋਂ ਅਸੀਂ ਇੱਕ ਵਰਗੀਕਰਨ ਦੇ ਅਨੁਸਾਰ ਦੇਖਦੇ ਹਾਂ ਤਾਂ ਇਹ ਤਰਤੀਬ ਕੁਛ ਇਸ ਪ੍ਰਕਾਰ ਦੀ ਬਣਦੀ।
ਇਹਦੇ ਵਿੱਚ ਊੜਾ, ਐੜਾ, ਈੜੀ ਸਵਰ ਵਾਹਕਾਂ ਵਜੋਂ ਜਾਣੇ ਜਾਂਦੇ ਆ, ਬਾਕੀ ਜਿਹੜੇ ਆ ਉਹ ਵਿਅੰਜਨ ਹੈ। ਇਹਦੀਆਂ ਕੁਝ ਧੁਨੀਆਂ ਜਿਹੜੀਆਂ ਆ ਪੈਰ ਬਿੰਦੀ ਵਾਲੀਆਂ ਨੇ, ਜਿਹੜੀਆਂ ਅਸੀਂ ਫਾਰਸੀ ਤੋਂ ਲਈਆਂ, ਅਤੇ ਮੁਕੰਮਲ ਰੂਪ ਵਿੱਚ ਇਸ ਲਿਪੀ ਦੇ ਵਿੱਚ ਉਹ ਸਾਰੇ ਅੱਖਰ ਆ ਜਾਂਦੇ ਆ ਜਿਹੜੇ ਪੰਜਾਬੀ ਭਾਸ਼ਾ ਦੀਆਂ ਦੇ ਉਚਾਰਨ ਨੂੰ ਸਹੀ ਢੰਗ ਦੇ ਨਾਲ ਬੋਲਣ ਦੇ ਲਈ ਸਹਾਇਕ ਹੁੰਦੇ ਆ। ਖਾਕਾ ਹੁੰਦਾ ਕਿ ਕਿਸੇ ਲਿਪੀ ਨੂੰ ਲਿਖਣ ਦਾ ਢੰਗ ਕੀ ਹੈ। ਜਦੋਂ ਅਸੀਂ ਪੰਜਾਬੀ ਭਾਸ਼ਾ ਦੀ ਗੱਲ ਕਰਦੇ ਹਾਂ ਤਾਂ ਇਸ ਲਿਪੀ ਨੂੰ ਖੱਬੇ ਤੋਂ ਸੱਜੇ ਲਿਖਿਆ ਜਾਂਦਾ। ਜਿਵੇਂ ਅਸੀਂ ਸ਼ਾਹਮੁਖੀ ਦੀ ਗੱਲ ਕਰੀਏ ਤਾਂ ਉਹ ਅਸੀਂ ਸੱਜੇ ਤੋਂ ਖੱਬੇ ਲਿਖਦੇ ਹਾਂ, ਪਰ ਪੰਜਾਬੀ ਭਾਸ਼ਾ ਨੂੰ ਖੱਬੇ ਤੋਂ ਸੱਜੇ ਲਿਖਿਆ ਜਾਂਦਾ। ਇਸ ਦੇ ਇੱਕ ਕੁਝ ਅੱਖਰ ਨੇ ਜਿਹੜੇ ਲਾਈਨ ਤੋਂ ਥੱਲੇ ਹੁੰਦੇ ਆ, ਕੁਝ ਅੱਖਰ ਨੇ ਜਿਹੜੇ ਲਾਈਨ ਤੋਂ ਉੱਪਰ ਹੁੰਦੇ ਆ। ਉਦਾਹਰਨ ਵਜੋਂ ਜਦੋਂ ਅਸੀਂ ਅੱਖਰ ਲਿਖਦੇ ਹਾਂ ਇਹਦੇ ਸ਼ਬਦ, ਤਾਂ ਉਹ ਲਾਈਨ ਤੋਂ ਹੇਠਾਂ ਜਿੱਦਾਂ ਕੱਪੜੇ ਲਟਕਾਏ ਜਾਂਦੇ ਆ, ਇੱਦਾਂ ਅਸੀਂ ਲਿਖਦੇ ਹਾਂ। ਪਰ ਲਗਾ ਮਾਤਰਾਵਾਂ ਜਿਹੜੀਆਂ ਹੈਗੀਆਂ ਆ, ਜਿੱਦਾਂ ਸਿਹਾਰੀ, ਬਿਹਾਰੀ, ਅੱਧੀ ਉੱਪਰ ਹੈ, ਅੱਧੀ ਲਾਈਨ ਤੋਂ ਹੇਠਾਂ ਹੁੰਦੀ ਹੈ। ਇਸ ਤੋਂ ਇਲਾਵਾ ਜਦੋਂ ਅਸੀਂ ਔਂਕੜ ਦੁਲੌਂਕੜ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਸ਼ਬਦਾਂ ਦੇ ਹੇਠਲੇ ਹਿੱਸੇ 'ਚ ਲਗਾਏ ਜਾਂਦੇ ਆ। ਸੋ ਇਹਨਾਂ ਨੂੰ ਅੰਕਿਤ ਕਰਨ ਦੇ ਲਈ ਇੱਕ ਨਿਸ਼ਚਿਤ ਢੰਗ ਦੇ ਨਾਲ ਕੁਛ ਮਾਪਦੰਡ ਨਿਸ਼ਚਿਤ ਕੀਤੇ ਗਏ ਆ। ਸਵਰ ਵਾਹਕ ਊੜਾ, ਐੜਾ ਅਤੇ ਈੜੀ ਤਿੰਨ ਮੰਨੇ ਗਏ ਆ। ਇਹਨਾਂ ਦੇ ਨਾਲ ਅਸੀਂ ਲਗਾ ਮਾਤਰਾਵਾਂ ਲਗਾ ਕੇ ਆਪਣੀ ਮੁਹਾਰਨੀ ਜਿਹੜੀ ਆ ਉਹਨੂੰ ਅਸੀਂ ਮੁਕੰਮਲ ਕਰਦੇ ਹਾਂ। ਸਵਰ ਵਾਹਕਾਂ ਦੀ ਵਰਤੋਂ ਭਾਸ਼ਾ ਵਿੱਚ ਆਮ ਨਹੀਂ ਹੁੰਦੀ, ਕੁਝ ਵਿਸ਼ੇਸ਼ ਪਰਿਸਥਿਤੀਆਂ ਦੇ ਵਿੱਚ ਇਹਨਾਂ ਦੀ ਵਰਤੋਂ ਅਸੀਂ ਕਰਦੇ ਹਾਂ। ਜਦੋਂ ਅਸੀਂ ਹਾਹਾ ਹਾਹੇ ਦੀ ਇੱਥੇ ਅਸੀਂ ਉਦਾਹਰਨ ਲੈਂਦੇ ਹਾਂ ਕਿ ਜਦੋਂ ਅਸੀਂ ਹਾਹੇ ਦਾ ਉਚਾਰਨ ਪੂਰਾ ਕਰਨਾ ਹੋਵੇ, ਜਦੋਂ ਪੰਜਾਬੀ ਦੇ ਵਿੱਚ ਹਾਹਾ ਬਿਲਕੁਲ ਫਰੰਟ 'ਤੇ ਅੱਗੇ ਲੱਗਦਾ ਹੈ ਤਾਂ ਅਸੀਂ ਉਸ ਦਾ ਉਚਾਰਨ ਪੂਰਾ ਕਰਦੇ ਹਾਂ, ਹਾਥੀ। ਪਰ ਜਦੋਂ ਹਾਹਾ ਵਿਚਕਾਰਲੇ ਹਿੱਸੇ ਵਿੱਚ ਆ ਜਾਵੇ ਤਾਂ ਅਸੀਂ ਉਹਦਾ ਉਚਾਰਨ ਐ ਵਾਂਗ ਕਰਦੇ ਹਾਂ, ਕਹਿਰ, ਸ਼ਹਿਰ। ਜੇਕਰ ਉਹ ਉਚਾ ਜਿਹੜਾ ਹਾਹਾ ਹੈ ਬਿਲਕੁਲ ਅੰਤ ਵਿੱਚ ਚਲਾ ਜਾਏ ਤਾਂ ਅਸੀਂ ਕਈ ਵਾਰ ਇਹਦਾ ਉਚਾਰਨ ਕਰਦੇ ਹੀ ਨਹੀਂ, ਚਾਹ। ਸੋ ਗੁਰਮੁਖੀ ਲਿਪੀ ਦੀਆਂ ਲਗਾ ਮਾਤਰਾਵਾਂ ਦੀ ਜਿਹੜੀ ਵਰਤੋਂ ਆ, ਉਹਦੇ ਨਾਲ ਸੰਬੰਧਿਤ ਵੀ ਕੁਛ ਮਾਪਦੰਡ ਨਿਸ਼ਚਿਤ ਕੀਤੇ ਗਏ ਆ ਕਿ ਕਿਹੜਾ ਸ਼ਬਦ ਕਿੱਥੇ ਲੱਗੇਗਾ ਅਤੇ ਉਹਦਾ ਉਚਾਰਨ ਜਿਹੜਾ ਹੈ ਉਹ ਕਿੱਦਾਂ ਦਾ ਹੋਏਗਾ। ਇਸ ਉਚਾਰਨ ਦੇ ਤਹਿਤ ਜਦੋਂ ਅਸੀਂ ਸਵਰਵਾਹਕਾਂ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਊੜਾ, ਐੜਾ, ਈੜੀ ਨੂੰ ਵਿਸ਼ੇਸ਼ ਤੌਰ 'ਤੇ ਰੱਖਿਆ ਜਾਂਦਾ ਹੈ। ਹਾਹੇ ਦੀ ਨਾਲ ਜੁੜੀ ਜਿਹੜੀ ਜਾਣਕਾਰੀ ਆ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ ਕਿ ਹਾਹੇ ਦਾ ਉਚਾਰਨ ਸ਼ਬਦਾਂ ਦੇ ਮੱਧ ਵਿੱਚ, ਅੰਤ ਵਿੱਚ ਅਤੇ ਸ਼ੁਰੂ ਵਿੱਚ ਆਉਂਦਾ ਅਤੇ ਉਹ ਬਿਲਕੁਲ ਉਚਾਰਨ ਵੱਖਰਾ ਵੱਖਰਾ ਹੋ ਜਾਂਦਾ। ਭੱਬਾ, ਧੱਦਾ, ਢੱਡਾ, ਝੱਜਾ ਅਤੇ ਘੱਗਾ, ਇਹ ਉਹ ਸਵਰੀ ਧੁਨੀਆਂ ਨੇ ਜਿਨ੍ਹਾਂ ਨੂੰ ਅਸੀਂ ਮਹਾਂਪ੍ਰਾਣ ਧੁਨੀਆਂ ਵੀ ਕਹਿ ਦਿੰਦੇ ਹਾਂ। ਇਹਨਾਂ ਨੂੰ ਲਿਖਣ ਦੇ ਲਈ ਕੁਝ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ ਔਰ ਇਹਨਾਂ ਚਿੰਨ੍ਹਾਂ ਦੇ ਵਿੱਚ ਜਦੋਂ ਅਸੀਂ ਪੱਪਾ, ਤੱਤਾ, ਚਿੱਚਾ, ਟੈਂਕਾ, ਕੱਕੇ ਦੀ ਗੱਲ ਕਰਦੇ ਹਾਂ ਅਤੇ ਇਹਨਾਂ ਦੇ ਨਾਲ ਜਦੋਂ ਅਸੀਂ ਹਾਹਾ ਧੁਨੀ ਦਾ ਉਚਾਰਨ ਕਰਦੇ ਹਾਂ ਤਾਂ ਫਿਰ ਇਹ ਮਹਾਂਪ੍ਰਾਣ ਧੁਨੀਆਂ ਬਣ ਜਾਂਦੀਆਂ ਨੇ। ਜਿਸ ਪ੍ਰਕਾਰ ਜਦੋਂ ਅਸੀਂ ਗੱਲ ਕਰਦੇ ਹਾਂ ਧੱਦਾ, ਘੱਗਾ, ਅਤੇ ਉਦੋਂ ਅਸੀਂ ਹਾਹੇ ਦਾ ਜੋੜ ਜਿਹੜਾ ਹੈਗਾ ਉਹਦੇ ਨਾਲ ਵੇਖਣ ਨੂੰ ਸਾਨੂੰ ਮਿਲਦਾ। ਜੇ ਅਸੀਂ ਅੰਗਰੇਜ਼ੀ ਦੇ ਵਿੱਚ ਇਹ ਸ਼ਬਦਾਂ ਦਾ ਉਚਾਰਨ ਕਰਨਾ ਹੋਵੇ ਤਾਂ ਫਿਰ ਅਸੀਂ ਇਹਦੇ ਵਿੱਚ ਐਚ ਧੁਨੀ ਜਿਹੜੀ ਆ ਉਹ ਅਸੀਂ ਨਾਲ ਲਗਾਵਾਂਗੇ ਅਤੇ ਉਹਦਾ ਮੁਕੰਮਲ ਜਿਹੜਾ ਉਚਾਰਨ ਹੋਏਗਾ। ਪਰ ਪੰਜਾਬੀ ਦੇ ਵਿੱਚ ਸਾਡੇ ਕੋਲ ਇੱਦਾਂ ਨਹੀਂ ਹੈ। ਪੰਜਾਬੀ ਵਿੱਚ ਸਾਡੇ ਕੋਲ ਇਕੱਲਾ ਇੱਕੋ ਹੀ ਇੱਦਾਂ ਦਾ ਅਕਸ਼ਰ ਹੈਗਾ, ਇੱਦਾਂ ਦਾ ਸ਼ਬਦ ਹੈਗਾ ਜਿਹੜਾ ਇਸ ਧੁਨੀ ਦਾ ਮੁਕੰਮਲ ਉਚਾਰਨ ਕਰਦਾ। ਲੱਲੇ ਪੈਰ ਬਿੰਦੀ ਅਤੇ ਲੱਲਾ, ਇਸ ਦੀ ਵਰਤੋਂ ਨਾਲ ਜੁੜੇ ਕੁਝ ਨਿਯਮ ਇਸ ਪ੍ਰਕਾਰ ਨੇ ਕਿ ਜਦੋਂ ਅਸੀਂ ਗੋਲੀ ਅਤੇ ਗੋਲੀ, ਜਦੋਂ ਅਸੀਂ ਗੋਲੀ ਲਿਖਾਂਗੇ ਤਾਂ ਲੱਲੇ ਦੇ ਪੈਰ ਬਿੰਦੀ ਆਏਗੀ, ਜਦੋਂ ਅਸੀਂ ਗੋਲੀ ਆਖਾਂਗੇ ਤਾਂ ਲੱਲੇ ਦੇ ਪੈਰ ਬਿੰਦੀ ਨਹੀਂ ਆਏਗੀ। ਸੋ ਇਹ ਬਹੁਤ ਬਰੀਕੀ ਦੇ ਵਿੱਚ ਇਸ ਚੀਜ਼ ਨੂੰ ਸਮਝਣ ਦੀ ਜ਼ਰੂਰਤ ਹੈ ਤਾਂ ਜੋ ਸਾਡਾ ਬੋਲਚਾਲ ਜਿਹੜਾ ਉਹ ਸ਼ੁੱਧ ਹੋ ਸਕੇ। ਉਰਦੂ ਫਾਰਸੀ ਦੀਆਂ ਧੁਨੀਆਂ ਜਿਹੜੀਆਂ ਇਹਦੇ ਵਿੱਚ ਐਡ ਕੀਤੀਆਂ ਗਈਆਂ ਸੀ, ਉਹਦੇ ਵਿੱਚ ਵੀ ਜੇ ਮੈਂ ਇੱਕ ਐਗਜ਼ਾਮਪਲ, ਇੱਕ ਉਦਾਹਰਨ ਲਵਾਂ ਤਾਂ ਜੱਜਾ, ਜੱਜੇ ਪੈਰ ਬਿੰਦੀ, ਜ਼ਿੰਦਗੀ ਔਰ ਜ਼ਿੰਦਗੀ ਦੋ ਵੱਖਰੇ ਵੱਖਰੇ ਸ਼ਬਦ ਨੇ। ਇਹਨਾਂ ਦੇ ਉਚਾਰਨ ਦੇ ਲਈ, ਸਹੀ ਉਚਾਰਨ ਦੇ ਲਈ ਸਾਨੂੰ ਪੈਰ ਬਿੰਦੀ ਵਾਲੇ ਅਕਸ਼ਰਾਂ ਜਿਹੜੇ ਸ਼ਬਦ ਹੈਗੇ, ਅਕਸ਼ਰ ਹੈਗੇ, ਇਹਨਾਂ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਸੋ ਇਸ ਤੋਂ ਇਲਾਵਾ ਕੁਝ ਅੱਖਰ ਪੈਰ ਵਿੱਚ ਪੈਣ ਵਾਲੇ ਨੇ। ਜੇ ਮੈਂ ਆਖਾਂ ਪ੍ਰੇਮ ਅਤੇ ਪੈਰ ਵਿੱਚ ਨਹੀਂ ਪੂਰਾ ਰਾਰਾ ਪਏਗਾ, ਜੇ ਮੈਂ ਆਖਾਂ ਪ੍ਰੇਮ ਤਾਂ ਉਹ ਪੈਰ ਵਿੱਚ ਰਾਰਾ ਪਏਗਾ। ਸੋ ਹਾਹਾ, ਰਾਰਾ, ਵੱਵਾ ਪੈਰ ਵਿੱਚ ਪੈਣ ਵਾਲੇ ਅੱਖਰ ਨੇ। ਸੰਸਕ੍ਰਿਤ ਦੇ ਪ੍ਰਭਾਵ ਵਜੋਂ ਇਹ ਸਾਡੀ ਪੰਜਾਬੀ ਵਿੱਚ ਆਉਂਦੇ ਨੇ। ਗੁਰਮੁਖੀ ਦੇ ਵਿੱਚ ਬਿੰਦੀ ਟਿੱਪੀ ਦੀ ਵਰਤੋਂ ਨਾਸਿਕਤਾ ਦੇ ਲਈ ਕੀਤੀ ਜਾਂਦੀ ਹੈ। ਅੱਧਕ ਦੀ ਵਰਤੋਂ ਅਸੀਂ ਕਿਸੇ ਸ਼ਬਦ ਦੇ ਉੱਤੇ ਜਦੋਂ ਅਸੀਂ ਖਾਸ ਬਲ ਦੇਣਾ ਹੋਵੇ ਤਾਂ ਉਦੋਂ ਕਰਦੇ ਹਾਂ। ਬਾਕੀ ਵਿਸ਼ਰਾਮ ਚਿੰਨ੍ਹ ਜਿਹੜੇ ਨੇ, ਪੂਰਨ ਵਿਸ਼ਰਾਮ, ਪ੍ਰਸ਼ਨ ਚਿੰਨ੍ਹ, ਵਿਸਮਕ, ਵਿਸਮਕ ਬਿੰਦੀ, ਪੁੱਠੇ ਕੌਮੇ, ਦੁਬਿੰਦੀ, ਜੋੜਨੀ, ਡੈਸ਼, ਇਹ ਸਾਰੇ ਜਿਹੜੇ ਵਿਸ਼ਰਾਮ ਚਿੰਨ੍ਹ ਹੈ, ਇਹਨਾਂ ਨੂੰ ਅਸੀਂ ਖਾਸ ਪਰਿਸਥਿਤੀਆਂ ਦੇ ਵਿੱਚ ਵਰਤੋਂ ਇਹਨਾਂ ਦੀ ਕਰਦੇ ਹਾਂ। ਉਦਾਹਰਨ ਵਜੋਂ ਜਦੋਂ ਅਸੀਂ ਆਪਣੀ ਗੱਲ ਖਤਮ ਕਰ ਦੇਣੀ ਹੈ ਤਾਂ ਅਸੀਂ ਉੱਥੇ ਪੂਰਨ ਵਿਸ਼ਰਾਮ ਵਜੋਂ ਡੰਡੀ ਲਗਾ ਦੇਣੀ ਹੈ। ਜਦੋਂ ਅਸੀਂ ਕਿਸੇ ਕੋਲੋਂ ਪ੍ਰਸ਼ਨ ਪੁੱਛਣਾ ਹੈ ਤਾਂ ਅਸੀਂ ਉਹਦੇ ਅੱਗੇ ਪ੍ਰਸ਼ਨ ਚਿੰਨ੍ਹ ਲਗਾ ਦੇਣਾ। ਪਰ ਕਈ ਵਾਰ ਸਾਡੇ ਲਹਿਜ਼ੇ ਦੇ ਵਿੱਚ ਵੀ ਪ੍ਰਸ਼ਨ ਹੁੰਦਾ। ਉਦਾਹਰਨ ਵਜੋਂ ਜੇ ਅਸੀਂ ਆਖੀਏ ਕਿ ਚਾਹ ਪੀਣੀ ਹੈ, ਸੋ ਇਹ ਇੱਕ ਲਹਿਜ਼ੇ ਦੇ ਵਿੱਚ ਪ੍ਰਸ਼ਨ ਹੈ, ਪਰ ਜੇ ਮੈਂ ਉਹਦੇ ਅੱਗੇ ਪ੍ਰਸ਼ਨ ਚਿੰਨ੍ਹ ਲਗਾਵਾਂ ਫਿਰ ਤਾਂ ਉਹ ਪ੍ਰਸ਼ਨ ਹੈ ਹੀ ਹੈ। ਸੋ ਵਿਸਮਿਕ ਚਿੰਨ੍ਹ ਵਰਤੇ ਜਾਂਦੇ ਆ ਜਦੋਂ ਅਸੀਂ ਆਪਣੇ ਭਾਵਾਂ ਦਾ ਪ੍ਰਗਟਾਵਾ ਕਰਦੇ ਹਾਂ। ਇਸ ਤੋਂ ਇਲਾਵਾ ਕੌਮੇ ਦੀ ਵਰਤੋਂ ਕੀਤੀ ਜਾਂਦੀ ਹੈ। ਜੇ ਅਸੀਂ ਥੋੜ੍ਹਾ ਜਿਹਾ ਪੌਜ਼ ਦੇਣਾ ਹੈ ਤਾਂ ਕੌਮਾ ਲਗਾ ਦਿੰਦੇ ਹਾਂ, ਪੂਰ ਥੋੜ੍ਹਾ ਜਿਹਾ ਵਿਸ਼ਰਾਮ ਦੇਣਾ ਤਾਂ ਕੌਮਾ, ਪੂਰਨ ਵਿਸ਼ਰਾਮ ਦੇ ਲਈ ਅਸੀਂ ਡੰਡੀ ਦੀ ਵਰਤੋਂ ਕਰਦੇ ਹਾਂ। ਦੁਬਿੰਦੀ ਦੀ ਵਰਤੋਂ, ਪੁੱਠੇ ਕੌਮਿਆਂ ਦੀ ਵਰਤੋਂ, ਬਿੰਦੀ ਕੌਮਾ ਦੀ ਵਰਤੋਂ ਵੀ ਬਿੰਦੀ ਕੌਮਾ ਜਿਵੇਂ ਪੂਰਨ ਵਿਸ਼ਰਾਮ ਤੋਂ ਥੋੜ੍ਹਾ ਘੱਟ ਠਹਿਰਾਵ ਵਾਲੀ ਸਥਿਤੀ ਦੇ ਵਿੱਚ ਵਰਤਿਆ ਜਾਂਦਾ ਕਿ ਜਦੋਂ ਕੌਮੇ ਤੋਂ ਥੋੜ੍ਹਾ ਜ਼ਿਆਦਾ ਠਹਿਰਾਵ ਦੇਣਾ ਹੋਵੇ। ਪੁੱਠੇ ਕਾਮੇ ਜਦੋਂ ਅਸੀਂ ਕਿਸੇ ਦੀ ਗੱਲ ਨੂੰ ਐ ਬਿਲਕੁਲ ਐਜ਼ it is ਉਧਰਿਤ ਸ਼ਬਦਾਂ ਦੇ ਵਿੱਚ ਵਰਤਦੇ ਹਾਂ, ਉਦੋਂ ਵਰਤੇ ਜਾਂਦੇ ਆ। ਦੁਬਿੰਦੀ ਵਿਆਖਿਆ ਦੇ ਲਈ ਵਰਤੀ ਜਾਂਦੀ ਹੈ। ਜੋੜਨੀ ਦੋ ਸ਼ਬਦਾਂ ਨੂੰ ਜੋੜਨ ਜਾਂ ਸਮਾਸ ਦਾ ਕੰਮ ਵੀ ਦਿੰਦੀ ਹੈ। ਡੈਸ਼ ਦੀ ਵਰਤੋਂ ਪਹਿਲਾਂ ਕੀਤੀ ਹੋਈ ਗੱਲ ਦੀ ਵਿਆਖਿਆ ਹੁੰਦੀ ਹੈ। ਸੇਮ ਇਸੇ ਤਰ੍ਹਾਂ ਹੀ ਬਰੈਕਟਾਂ ਦੇ ਵਿੱਚ ਵੀ ਜਿਹੜੀ ਆ ਉਹ ਅਸੀਂ ਆਪਣੀ ਗੱਲ ਨੂੰ ਰੱਖਦੇ ਹਾਂ। ਸੋ ਅੰਤ ਵਿੱਚ ਕਹਿ ਸਕਦੇ ਹਾਂ ਕਿ ਪੰਜਾਬੀ ਭਾਸ਼ਾ ਨੂੰ ਸਭ ਤੋਂ ਵੱਧ ਸ਼ੁੱਧ ਲਿਖਣ ਦੇ ਲਈ ਗੁਰਮੁਖੀ ਵਾਜਿਬ ਲਿਪੀ ਹੈ, ਬਹੁਤ ਵਾਜਿਬ ਹੈ। ਇਸ ਦਾ ਮੂਲ ਉਦੇਸ਼ ਪੰਜਾਬੀ ਬੋਲਣ ਵਾਲੇ ਲੋਕਾਂ ਦੀਆਂ ਧੁਨੀਆਂ ਨੂੰ ਅੰਕਿਤ ਕਰਨਾ ਹੈ। ਇਸ ਵਿੱਚ ਵਿਸ਼ੇਸ਼ ਧੁਨੀ ਲਈ ਵੱਖਰਾ ਚਿੰਨ੍ਹ ਪ੍ਰਬੰਧ ਹੈ। ਦੇਵਨਾਗਰੀ ਵਾਂਗ ਅੱਧਾ ਨਹੀਂ, ਬਲਕਿ ਸਾਡੇ ਕੋਲ ਸਾ ਸਾਰੇ ਅੱਖਰ ਪੂਰੇ ਆ। ਅੰਗਰੇਜ਼ੀ ਵਾਂਗ ਸਾਡੇ ਕੋਲ ਕੋਈ ਵੀ ਅੱਖਰ ਇੱਥੇ ਸਾਇਲੈਂਟ ਨਹੀਂ ਹੈਗਾ। ਸਾਡੇ ਸਾਰੇ ਅੱਖਰ ਆਪਣੀ ਆਵਾਜ਼, ਆਪਣਾ ਇੱਕ ਉਚਾਰਨ ਜਿਹੜਾ ਆ ਉਹ ਰੱਖਦੇ ਆ। ਸੋ ਵਿਗਿਆਨਿਕ ਪੱਧਰ ਦੇ ਉੱਤੇ ਇਹ ਬਹੁਤ ਅਮੀਰ ਭਾਸ਼ਾ ਹੈ। ਆਸ ਕਰਦੀ ਹਾਂ ਕਿ ਵਿਸ਼ੇ ਨਾਲ ਜੁੜੀ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਹੋਵੇਗੀ। ਸ਼ੁਕਰੀਆ, ਧੰਨਵਾਦ।